ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਗਾਣੇ ਚੱਲ ਰਹੇ ਸਨ, ਪਰ ਅਚਾਨਕ ਡੀਜੇ ਤੇ ਗਾਣਾ ਚਲਾਉਣ ਨੂੰ ਲੈ ਕੇ ਆਪਸ 'ਚ ਨੌਜਵਾਨਾਂ ਦਾ ਵਿਵਾਦ ਹੋ ਗਿਆ। ਇੱਟਾਂ ਰੋੜੇ ਚੱਲੇ, ਜਿਸ ਦੌਰਾਨ ਇੱਕ ਨੌਜਵਾਨ ਜਦੋਂ ਇਸ ਕ- ਝਗੜੇ ਨੂੰ ਸੁਲਝਾਉਣ ਲਈ ਅੱਗੇ ਆਇਆ ਤਾਂ ਉਸ ਦੇ ਸਿਰ ਵਿੱਚ ਇੱਟ ਵੱਜ ਗਈ ਤੇ ਉਸ ਦੀ ਮੌਤ ਹੋ ਗਈ। ਬਹਰਹਾਲ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹ ਲੜਾਈ ਹੋ ਗਈ, ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ, ਜੋ ਕੀਤਾ ਉਹਨਾਂ ਨੇ ਕੀਤਾ। ਉਹਨਾਂ ਨੇ ਮੇਰਾ ਬੰਦਾ ਮਾਰਤਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ, ਕਿ ਜਿਹੜੇ ਨਿਕਲਣ ਨਾ ਹੁਣ। ਤੇ ਉਹ ਇਹ ਵਾਹਵਾ ਜਾਣੇ ਕੋਠੇ ਤੇ ਚੜੇ ਸੀ, ਅਸੀਂ ਦੋਵੇਂ ਖਲੋਤੇ ਹਾਂ ਬਸ, ਹੋਰ ਕੋਈ ਨਹੀਂ ਸੀ ਹੈਗਾ ਗਲੀ ਦੇ ਵਿੱਚ।
ਡੀਜਿਆਂ ਤੋਂ ਹੀ ਕੀਤੀ ਲੜਾਈ। ਸਾਡੇ ਬੰਦਿਆਂ ਨੂੰ ਨਾ ਧੱਕੇ ਮਾਰ ਮਾਰ ਸੁੱਟਤਾ ਤੇ ਕਹਿੰਦੇ ਵੀ ਅਸੀਂ ਆਪ ਡੀਜੇ ਲਾਉਣੇ ਆ ਤੇ ਅਸੀਂ ਆਪਦੇ ਬੰਦਿਆਂ ਨੂੰ ਘਰੇ ਲਿਆਉਣੇ ਆ।
ਹਾਂਜੀ।
ਪਹਿਲਾਂ ਇਹਨਾਂ ਨੇ ਅੱਗ ਦਾ ਚਵਾੜਾ ਕੱਢ ਲਿਆ, ਅੱਗ ਲਾ ਕੇ ਸਾਡੇ ਲੀੜੇ ਲੂੜੇ ਸਾੜ ਤੇ ਇਹਨਾਂ ਨੇ, ਮੁੜ ਕੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਫੜ ਲਿਆ।
ਹੂੰ। ਹਾਂਜੀ। ਅੱਛਾ।
ਤੇ ਮੈਂ ਇਹਨੂੰ ਇਹਨਾਂ ਨੇ ਗਲੀ 'ਚ ਸੁੱਟ ਲਿਆ, ਮੇਰੇ ਡਾਂਗਾ ਮਾਰੀ ਗਏ।
ਜੀ ਇਸ ਤਰ੍ਹਾਂ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ, ਮੁੰਡੇ ਨੂੰ ਵਿਆਹ ਕੇ ਕੇ ਰਾਤ ਡੀਜੇ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ। ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲਿਆ ਤੇ ਕੁੜੀਆਂ ਨੂੰ ਦੋ ਮਿੰਟ ਟਾਈਮ ਦੇ ਦਈਏ। ਇੱਥੋਂ ਲੜਾਈ ਵੱਧ ਗਈ ਆ ਜੀ।
ਗੱਲ ਕੌਣ ਪੈ
ਮੁੰਡੇ ਦੇ ਨਾਨਕੇ ਪਏ ਆ ਜੀ ਗੱਲ।
ਕਿੱਥੋਂ ਦੇ ਜੀ?
ਇਹ ਜਿਹੜਾ ਜਸਪਾਲ ਮਸੀਹ ਆ, ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ। ਸਾਡਾ ਨਾ ਇੱਕ ਘਰ ਬਰਬਾਦ ਕਰ ਦਿੱਤਾ ਜੀ। ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਵੀ ਅਗਾਂਹ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋ।
ਕਿੰਨੇ ਜਣੇ ਟੋਟਲ ਆਏ ਜੀ?
ਤਕਰੀਬਨ ਦਸ ਗਿਆਰਾਂ ਜਣੇ ਸੀ।
ਅੱਛਾ, ਇਕੱਲੇ ਇਹਨਾਂ ਦੀ ਡੈਥ ਹੋਈ ਆ ਕਿ ਕੋਈ ਸੱਟ ਫੇਟ ਵੀ ਲੱਗੀ?
ਨਹੀਂ, ਸਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਹੈ ਜੀ।
ਤੇ ਸੱਟ।
ਲੜਕਾ ਅਰਸ਼ਦੀਪ ਸੀ ਜੀ, ਉਹਦਾ ਵਿਆਹ ਸੀਗਾ। ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ ਡੀਜੇ ਲੱਗਾ ਸੀ। ਇੱਥੇ ਡੀਜੇ ਦੇ ਲੱਗੇ ਦੌਰਾਨ ਗਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ। ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗੁਆਂਢੀ ਸੀਗਾ। ਇਹਨਾਂ ਦਾ ਝਗੜਾ ਹੋਇਆ ਆਪਸ ਦੇ, ਇੱਟਾਂ ਰੋੜੇ ਚੱਲੇ। ਇੱਟਾਂ ਇਹਦੇ ਗੁਆਂਢੀ ਹੈ ਜੀ ਆਪਣਾ ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ, ਇਹਨਾਂ ਦਾ ਨਾਮ ਲੈ ਰਹੇ ਆ ਤੇ ਦੋਵਾਂ ਪਾਰਟੀਆਂ ਦੇ ਬੰਦੇ ਦਾਖਲ ਨੇ। ਮੌਕੇ ਤੇ ਆਏ ਆ, ਜਾਂਚ ਕਰ ਰਹੇ ਆ ਜੀ। ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜ- ਲੜਕੇ ਦਾ ਚਾਚਾ ਸੀ ਸਤਨਾਮ ਸਿੰਘ son of ਕਾਲਾ ਸਿੰਘ, ਉਹ ਛੁਡਾ ਰਿਹਾ ਸੀ। ਇਸੇ ਦੌਰਾਨ ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਹਾਂਜੀ, ਅਸੀਂ ਅ, ਆਏ ਹਾਂ ਜੀ ਇੱਥੇ, ਬਿਆਨ ਲਿਖਦੇ ਹਾਂ, ਜਿਵੇਂ ਜਿਹੋ ਜਿਹੀ ਹੋਏਗਾ ਬਿਆਨ ਲਿਖਾਉਣਗੇ, ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ। ਲੜਕਾ ਅਰਸ਼ਦੀਪ ਸੀ ਜੀ, ਉਹਦਾ ਵਿਆਹ ਸੀਗਾ। ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ ਡੀਜੇ ਲੱਗਾ ਸੀ। ਇੱਥੇ ਡੀਜੇ ਦੇ ਲੱਗੇ ਦੌਰਾਨ ਗਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ। ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗੁਆਂਢੀ ਸੀਗਾ। ਇਹਨਾਂ ਦਾ ਝਗੜਾ ਹੋਇਆ ਆਪਸ ਦੇ, ਇੱਟਾਂ ਰੋੜੇ ਚੱਲੇ। ਇੱਟਾਂ ਇਹਦੇ ਗੁਆਂਢੀ ਹੈ ਜੀ ਆਪਣਾ ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ, ਇਹਨਾਂ ਦਾ ਨਾਮ ਲੈ ਰਹੇ ਆ ਤੇ ਦੋਵਾਂ ਪਾਰਟੀਆਂ ਦੇ ਬੰਦੇ ਦਾਖਲ ਨੇ। ਮੌਕੇ ਤੇ ਆਏ ਆ, ਜਾਂਚ ਕਰ ਰਹੇ ਆ ਜੀ। ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜ- ਲੜਕੇ ਦਾ ਚਾਚਾ ਸੀ ਸਤਨਾਮ ਸਿੰਘ son of ਕਾਲਾ ਸਿੰਘ, ਉਹ ਛੁਡਾ ਰਿਹਾ ਸੀ। ਇਸੇ ਦੌਰਾਨ ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਹਾਂਜੀ, ਅਸੀਂ ਅ, ਆਏ ਹਾਂ ਜੀ ਇੱਥੇ, ਬਿਆਨ ਲਿਖਦੇ ਹਾਂ, ਜਿਵੇਂ ਜਿਹੋ ਜਿਹੀ ਹੋਏਗਾ ਬਿਆਨ ਲਿਖਾਉਣਗੇ, ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ।